A B P Sanjha, ਤੁਹਾਨੂੰ ਰੱਖੇ ਅੱਗੇ।
ਖਾਲਿਸਤਾਨ ਕਮਾਂਡੋ ਫੋਰਸ ਦਾ ਇਹ ਜਰਨੈਲ ਰਿਹਾ, ਛੇ ਕਰੋੜ ਦੀ ਡਕੈਤੀ ਦੇ ਵਿੱਚ ਇਹ ਸ਼ਾਮਲ ਰਿਹਾ ਵਾ। ਤੀਹ ਪਰਚੇ ਇਹਦੇ ਖਿਲਾਫ ਹੋਏ ਨੇ ਉੱਥੇ। ਪੰਚਾਇਤ ਅਫਸਰ ਹੁੰਦਿਆਂ ਹੋਇਆਂ ਛੇ ਮਹੀਨੇ ਭਜੌੜਾ ਰਿਹਾ।
ਦੋ ਦਿਨਾਂ ਪਹਿਲਾਂ ਗੁਰਦਾਸਪੁਰ ਦੇ DDPO ਵੱਲੋਂ ਧਮਕਾਉਣ ਦੇ ਇਲਜ਼ਾਮ ਦਾ ਜਵਾਬ ਸੀਨੀਅਰ ਅਕਾਲੀ ਲੀਡਰ ਨੇ ਕੁਝ ਇਸ ਅੰਦਾਜ਼ 'ਚ ਦਿੱਤਾ ਹੈ। ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ Sucha Singh Langah ਨੇ ਗੁਰਦਾਸਪੁਰ ਦੀ ਕਲਾਨੌਰ ਪੰਚਾਇਤੀ ਜ਼ਮੀਨ 'ਚ ਹਿੱਸਾ ਰੱਖਣ ਦੇ ਪੰਚਾਇਤੀ ਅਫਸਰ ਦੇ ਇਲਜ਼ਾਮ ਤੋਂ ਕਿਨਾਰਾ ਕਰ ਲਿਆ। ਉਹਨਾਂ ਅਫਸਰ ਨੂੰ ਸਾਲ ਉੱਨੀ ਸੌ ਸਤਾਸੀ 'ਚ ਲੁਧਿਆਣਾ ਦੀ ਡਕੈਤੀ ਦਾ ਦੋਸ਼ੀ ਦੱਸ ਦਿੱਤਾ ਹੈ। ਇਹ ਨਹੀਂ ਨਹੀਂ ਉਹਨਾਂ ਮੁਤਾਬਕ ਜਗਵਿੰਦਰਜੀਤ ਸਿੰਘ ਸੰਧੂ ਨਾਮੀ DDPO ਅੱਤਵਾਦੀ ਹੈ। ਜੇਕਰ ਇਹ ਇਲਜ਼ਾਮ ਸਹੀ ਨੇ ਤਾਂ ਸਵਾਲ ਉੱਠਦਾ ਹੈ ਕਿ ਪੰਜਾਬ ਸਰਕਾਰ ਵਿੱਚ ਇਹ ਅਫਸਰ ਇੰਨੇ ਸਾਲਾਂ ਤੋਂ ਸਰਵਿਸ ਕਿਵੇਂ ਕਰ ਰਿਹਾ ਹੈ। ਇਹੀ ਸਵਾਲ ਪੰਚਾਇਤੀ ਅਫਸਰ ਨੇ ਵੀ ਚੁੱਕਿਆ।
ਨਹੀਂ, ਮੈਨੂੰ ਦੱਸੋ ਜੀ, ਕੋਈ ਇਹ ਇਸ ਤਰ੍ਹਾਂ ਇਹਦਾ ਮਤਲਬ ਮੈਂ ਸਰਕਾਰ ਦੀਆਂ ਅੱਖਾਂ 'ਚ ਤੇ ਏਜੰਸੀਆਂ ਦੀਆਂ ਅੱਖਾਂ 'ਚ ਘੱਟਾ ਦੇ ਕੇ ਤੇ ਹੁਣ ਭੇਸ ਬਦਲ ਕੇ ਨੌਕਰੀ ਕਰ ਰਿਹਾ ਜੀ।
ਜੇਕਰ Sucha Singh Langah ਕਹਿੰਦੇ ਨੇ ਕਿ ਪੰਚਾਇਤੀ ਅਫਸਰ ਤੇ ਤੀਹ ਤੋਂ ਵੱਧ ਪਰਚੇ ਦਰਜ ਰਹੇ ਨੇ, ਤਾਂ ਉਹਦੀ ਸਰਕਾਰੀ ਨੌਕਰੀ ਕਿਵੇਂ ਬਹਾਲ ਹੈ? ਜੇਕਰ ਉਹ ਉੱਨੀ ਸੌ ਸਤਾਸੀ ਦੀ ਡਕੈਤੀ 'ਚ ਸ਼ਾਮਲ ਸੀ ਤਾਂ ਸਿਆਸਤਦਾਨ ਰਹਿੰਦੇ ਹੋਏ ਲੰਗਾਹ ਨੇ ਇਹ ਮਾਮਲਾ ਕਿਉਂ ਉਜਾਗਰ ਨਹੀਂ ਕੀਤਾ? ਹੁਣ ਇਸ ਮਾਮਲੇ ਦੇ ਸੰਬੰਧੀ DDPO ਦੀ ਅਗਵਾਈ 'ਚ ਪੰਚਾਇਤੀ ਅਫਸਰ ਮੋਹਾਲੀ 'ਚ ਇਕੱਠੇ ਹੋਣ ਦੀਆਂ ਤਿਆਰੀਆਂ ਵਿੱਚ ਨੇ।
A B P Sanjha, ਤੁਹਾਨੂੰ ਰੱਖੇ ਅੱਗੇ।